ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਦੌਲਤਪੁਰ ਘੱਗ ਵਿਖੇ, ਜਿੱਥੇ ਧੰਨ ਧੰਨ ਪੀਰ ਬਾਬਾ ਫਤਿਹ ਸ਼ਾਹ ਜੀ ਦੇ ਦਰਬਾਰ ਵਿਖੇ ਸਾਲਾਨਾ ਜੋੜ ਮੇਲਾ ਅਤੇ ਸਾਲਾਨਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਇਹ ਟੂਰਨਾਮੈਂਟ ਤੁਹਾਨੂੰ ਦੱਸ ਦਈਏ ਕਿ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਜੇ ਪ੍ਰਾਈਜ਼ ਦੀ ਗੱਲ ਕੀਤੀ ਜਾਵੇ ਤਾਂ ਪਹਿਲਾ ਪ੍ਰਾਈਜ਼ ਇੱਕ ਲੱਖ ਰੁਪਈਆ ਕਬੱਡੀ ਦੀ ਟੀਮ ਨੂੰ ਅਤੇ ਦੂਸਰਾ ਪ੍ਰਾਈਜ਼ ਪਝੱਤਰ ਹਜ਼ਾਰ ਰੁਪਈਆ ਤੇ ਸੱਦੀਆਂ ਹੋਈਆਂ ਚਾਰ ਇੰਟਰਨੈਸ਼ਨਲ ਕਬੱਡੀ ਕਲੱਬਾਂ ਦੇ ਮੈਚ ਕਰਵਾਏ ਗਏ। ਕਬੱਡੀ ਟੂਰਨਾਮੈਂਟ ਦੌਰਾਨ ਇੱਕ ਲੜਕੀਆਂ ਦਾ ਸ਼ੋਅ ਮੈਚ ਵੀ ਕਰਵਾਇਆ ਗਿਆ, ਜਿਸ ਦੇ ਵਿੱਚ ਪਹਿਲਾ ਇਨਾਮ ਪੰਦਰਾਂ ਹਜ਼ਾਰ ਅਤੇ ਦੂਸਰਾ ਇਨਾਮ ਵੀ ਪੰਦਰਾਂ ਹਜ਼ਾਰ ਰੱਖਿਆ ਗਿਆ। ਤੇ ਜੋ ਲੜਕੀਆਂ ਦੇ ਜੋ ਇਨਾਮ ਜਿਹੜੇ ਦਿੱਤੇ ਗਏ ਨੇ ਇਹਨਾਂ ਵੀਰਾਂ ਵੱਲੋਂ, ਪਲਵਿੰਦਰ ਸਿੰਘ ਸਰਪੰਚ, ਹਰਜਿੰਦਰ ਸਿੰਘ ਸਰਪੰਚ, ਮਨਦੀਪ ਸਿੰਘ ਘੱਗ, ਪੰਮਾ ਘੱਗ, ਜਿੰਦਰ ਸਿੰਘ ਸਾਬਕਾ ਸਰਪੰਚ ਅਤੇ ਜੋਗਾ ਸਿੰਘ ਵੱਲੋਂ ਜਿਹੜੇ ਲੜਕੀਆਂ ਦੇ ਲਈ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਇਨਾਮ ਜਿਹੜਾ ਦਿੱਤਾ ਗਿਆ। ਤੇ ਆਓ ਆਪਾਂ ਕਰਦੇ ਹਾਂ ਕਲੱਬ ਮੈਂਬਰਾਂ ਦੇ ਨਾਲ ਤੇ ਟੂਰਨਾਮੈਂਟ ਬਾਰੇ ਲੈਂਦੇ ਹਾਂ ਜਾਣਕਾਰੀ।
ਇਹ ਜਿਹੜਾ ਅਸੀਂ ਟੂਰਨਾਮੈਂਟ ਕਰਵਾ ਰਹੇ ਆ, ਇਹ ਤਕਰੀਬਨ ਸਾਨੂੰ ਚੌਂਤੀ ਸਾਲ ਹੋ ਗਏ ਨੇ ਟੂਰਨਾਮੈਂਟ ਕਰਵਾਉਂਦਿਆਂ ਨੂੰ। ਇਹ ਪਿੰਡ ਦੌਲਤਪੁਰ ਘੱਗ ਧੰਨ ਧੰਨ ਬਾਬਾ ਲੱਖਦਾਤਾ ਬਾਬਾ ਫਤਿਹ ਸ਼ਾਹ ਜੀ, ਉਹਨਾਂ ਦੀ ਯਾਦ ਵਿੱਚ ਅਸੀਂ ਕਰਵਾਉਂਦੇ ਆ ਔਰ ਚੌਂਤੀ ਸਾਲ, ਇਹ ਚੌਂਤੀਵਾਂ ਸਾਡਾ ਸਾਲਾਨਾ ਮੇਲਾ ਹੈ ਔਰ ਇਹ ਸਾਰੇ ਵੱਡੇ ਭਰਾਵਾਂ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜੋ ਹੈ ਮੇਲਾ ਹੀ ਕਰਵਾਉਂਦੇ ਆ।
ਠੀਕ। ਅੱਜ ਕਿੰਨੀਆਂ ਕੁ ਟੀਮਾਂ ਜਿਹੜੀਆਂ ਆਪਣਾ ਇੱਥੇ ਖੇਡ ਦਾ ਪ੍ਰਦਰਸ਼ਨ ਕਰਨਗੀਆਂ ਜਿੱਦਾਂ?
ਇਸ ਚੌਂਤੀਵੇਂ ਖੇਡ ਮੇਲੇ ਦੇ ਵਿੱਚ ਜੋ ਜਿਹੜੀਆਂ ਟੀਮਾਂ ਆ ਰਹੀਆਂ ਨੇ, ਸਾਡੇ ਚਾਰ ਕਲੱਬ ਨੇ ਜੋ ਇੰਟਰਨੈਸ਼ਨਲ ਪਲੇਅਰ ਕਬੱਡੀ ਖਿਡਾਰੀ ਆ ਰਹੇ ਨੇ। ਜੋ ਰਾਜਾ ਸਾਡਾ ਦੌਲਤਪੁਰ ਘੱਗ ਦਾ ਪਲੇਅਰ ਹੈ, ਉਹਨਾਂ ਟੀਮਾਂ ਸੱਦੀਆਂ ਨੇ ਔਰ ਚਾ- ਚਾਰ ਟੀਮਾਂ ਦੇ ਕਲੱਬ ਜਿਹੜੇ ਇੱਥੇ ਖੇਡਣਗੇ ਅੱਜ। ਔਰ ਲੜਕੀਆਂ ਦਾ ਸ਼ੋਅ ਮੈਚ ਜਿਹੜਾ ਉਹ ਹਰਿਆਣਾ ਔਰ ਪੰਜਾਬ ਦਾ ਸ਼ੋਅ ਮੈਚ ਵੀ ਕਰਵਾਇਆ ਜਾਵੇਗਾ ਔਰ ਚਾਰ ਟੀਮਾਂ ਜਿਹੜੀਆਂ ਉਹ ਕਲੱਬ ਖੇਡਣਗੇ ਵੱਡੇ।
ਤੇ ਪ੍ਰਾਈਜ਼ ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਪ੍ਰਾਈਜ਼ ਜਿਹੜਾ ਆਈਆਂ ਟੀਮਾਂ ਵਾਸਤੇ ਤੁਸੀਂ ਰੱਖਿਆ ਜਿੱਦਾਂ?
ਜੋ ਪ੍ਰਾਈਜ਼ ਸਾਡਾ ਫਸਟ ਪ੍ਰਾਈਜ਼ ਆ ਉਹ ਇੱਕ ਲੱਖ ਰੁਪਈਆ ਵਾ ਓਪਨ ਦੀਆਂ ਟੀਮਾਂ ਨੂੰ, ਦੂਸਰਾ ਇਕਹੱਤਰ ਹਜ਼ਾਰ ਆ, ਔਰ ਲੜਕੀਆਂ ਦਾ ਜਿਹੜਾ ਪ੍ਰਾਈਜ਼ ਆ ਇਕੱਤੀ ਹਜ਼ਾਰ, ਇੱਕੀ ਹਜ਼ਾਰ ਰੁਪਈਆ ਉਹਨਾਂ ਨੂੰ ਦਿੱਤਾ ਜਾਵੇਗਾ।
ਠੀਕ, ਜੇ ਸਹਿਯੋਗ ਦੀ ਗੱਲ ਕੀਤੀ ਜਾਏ, ਇਹਦੇ ਵਿੱਚ ਐਨ ਆਰ I ਵੀਰਾਂ ਦਾ ਕਿੰਨਾ ਕੁ ਸਹਿਯੋਗ ਹੈ, ਜਿੱਦਾਂ ਜਾਂ ਪਿੰਡ ਵਾਸੀਆਂ ਦਾ ਸਹਿਯੋਗ ਕਿੰਨਾ ਕੁ?
ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਔਰ ਪਿੰਡ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ ਨਾਲ ਇਹ ਜੋ ਮੇਲਾ ਜਿਹੜਾ ਇਹਨੂੰ ਆਪਾਂ ਕਰਵਾਇਆ ਕਰਵਾਉਂਦੇ ਆ, ਔਰ ਬਹੁਤ ਹੀ ਸਹਿਯੋਗ ਹੈ ਐਨ ਆਰ I ਵੀਰਾਂ ਦਾ ਔਰ ਪਿੰਡ ਦੇ ਪਤਵੰਤੇ ਸੱਜਣਾ ਦਾ, ਜਿਹੜੇ ਜਿੱਦਾਂ ਅਹ, ਸਰਪੰਚ ਸਾਹਿਬ ਨੇ ਸਾਡੇ ਹਰਜਿੰਦਰ ਸਾਹਿਬ ਔਰ ਕੁਲਵਿੰਦਰ ਸਿੰਘ ਕਾਕਾ ਜੀ, ਹਰਬੰਸ ਸਿੰਘ ਜੀ ਸਰਪੰਚ ਸਾਹਿਬ ਘੱਗ, ਔਰ ਮਨਦੀਪ ਸਿੰਘ ਜੀ, ਕੁਲਵਿੰਦਰ ਸਿੰਘ, ਔਰ ਇਹ ਮੇਰਾ ਵੀਰ ਜੋ ਹੈ ਕਰਮਜੀਤ ਸਿੰਘ ਘੱਗ ਔਰ ਮਨਦੀਪ ਸਿੰਘ, ਬਲਜੀਤ ਸਿੰਘ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ, ਵੀਰਾਂ ਦੇ ਸਹਿਯੋਗ ਨਾਲ ਸਰਬਜੀਤ ਸਿੰਘ ਛੱਬਾ, ਔਰ ਜੋ ਸਾਡੇ ਮੇਨ ਜਿਹੜੇ ਸਪਾਂਸਰ ਨੇ ਉਹ ਸਾਡੇ ਮੇਜਰ ਸਿੰਘ ਜੀ, ਅਹ ਜੋਸ਼ ਜੋ ਹੈ, ਜੋ ਬੀਬੀ ਅਮਰਜੀਤ ਕੌਰ ਜੀ ਉਹਨਾਂ ਦੇ ਜੋ ਜਵਾਈ ਵੀ ਲੱਗਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਮੇਲਾ ਕਰਵਾਇਆ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਇੱਕ ਤਾਂ ਮੇਲੇ ਦੀਆਂ ਵਧਾਈਆਂ ਬਹੁਤ ਬਹੁਤ ਜੀ ਸੰਗਤ ਨੂੰ। ਅਸੀਂ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮੇਲਾ ਇਹ ਬਾਬੇ ਫਤਿਹ ਸ਼ਾਹ ਜੀ, ਬਾਬਾ ਲੱਖਦਾਤਾ ਜੀ ਦੀ ਦਰਬਾਰ ਤੇ ਮਨਾਇਆ ਜਾਂਦਾ ਹੈ। ਇਸ ਸਾਲ ਚੌਂਤੀਵਾਂ ਸੱਭਿਆਚਾਰਕ ਮੇਲਾ ਹੈ, ਜਿਨ੍ਹਾਂ ਦੇ ਵਿੱਚ ਕਿ ਐਨ ਆਰ I ਵੀਰਾਂ ਦੀ, ਉਸ ਪਿੰਡ ਦੇ ਪਤਵੰਤੇ ਸੱਜਣ ਤੇ ਬਾਕੀ ਸਾਰੇ ਪਿੰਡ ਦਾ ਵੀ ਸਹਿਯੋਗ ਹੈ, ਤੇ ਉਹਦੇ ਸਹਿਯੋਗ ਦੇ ਨਾਲ ਹੀ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਬਹੁਤ ਧੂਮਧਾਮ ਨਾਲ ਕਰਾਇਆ ਜਾ ਰਿਹਾ ਹੈ। ਇਸ ਮੇਲੇ ਦੇ ਵਿੱਚ ਚਾਰ ਇੰਟਰਨੈਸ਼ਨਲ ਕਬੱਡੀ ਦੀਆਂ ਟੀਮਾਂ ਆ ਰਹੀਆਂ ਨੇ, ਜੋ ਕਿ ਸਾਨੂੰ ਮਾਣ ਹੈ ਕਬੱਡੀ ਦੇ ਇਹਨਾਂ ਪਲੇਅਰਾਂ ਤੇ। ਇਹ ਬਹੁਤ ਸੋਹਣੀ ਕਬੱਡੀ ਸਾਡੇ ਇਲਾਕੇ ਨੂੰ ਬਹੁਤ ਦੇਣ ਹੈ ਜੀ ਕਬੱਡੀ ਦੀ। ਜਿਵੇਂ ਸਾਡੇ ਵੀਰ, ਵੱਡੇ ਵੀਰ ਜੀ ਨੇ ਦੱਸਿਆ ਕਿ ਸੋਨੂ ਜੰਪ ਜੀ ਤੇ ਹੋਰ ਸਾਡੇ ਪਤਵੰਤੇ ਵੀਰ ਬਲਵਿੰਦਰ ਸਿੰਘ ਜੀ ਫਿੱਡਾ ਹੋਏ ਨੇ, ਇਹਨਾਂ ਦੀ ਬਹੁਤ ਦੇਣ ਹੈ ਕਬੱਡੀ ਨੂੰ। ਤੇ ਇਹ ਸੁਖਵਿੰਦਰ ਸਿੰਘ ਜੀ ਕਡਾਣੀ, ਉਹਨਾਂ ਦੀ ਵੀ ਬਹੁਤ ਦੇਣ ਹੈ। ਤੇ ਬਾਕੀ ਸਾਰੇ ਪਤਵੰਤੇ ਸੱਜਣਾ ਦਾ ਹੱਥ ਜੋੜ ਕੇ ਮੈਂ ਧੰਨਵਾਦ ਕਰਦੇ ਹਾਂ ਕਿ ਤੇ ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਹਰਜਿੰਦਰਪਾਲ ਸਿੰਘ ਜੀ ਤੇ ਸਾਡੇ ਕੁਲਵਿੰਦਰ ਸਿੰਘ ਜੀ ਕਾਕਾ ਭਾਜੀ, ਇਹਨਾਂ ਦਾ ਵੀ ਬਹੁਤ ਸਹਿਯੋਗ ਹੈ ਸਾਡੀ ਕਬੱਡੀ ਨੂੰ, ਸਾਡੇ ਮੇਲੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਪੀਰ ਬਾਬਾ ਫਤਿਹ ਸ਼ਾਹ ਜੀ ਦਾ ਬਹੁਤ ਬਹੁਤ ਚੜ੍ਹਦੀ ਕਲਾ ਹੈ ਜੀ, ਚੜ੍ਹਦੀ ਕਲਾ 'ਚ ਰਹੇਗਾ। ਤੇ ਬਾਕੀ ਆਪਣੇ ਬਹੁਤ ਵੱਡਾ ਸਹਿਯੋਗ ਹੈ ਐਨ ਆਰ I ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢਾ ਜੋੜ ਕੇ, ਮੋਢਾ ਲਾ ਕੇ ਆਪਣੇ ਨਾਲ ਤੁਰੇ ਨੇ, ਤੇ ਨਾਲੇ ਪਿੰਡ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਪਣੇ ਆ ਤੁਹਾਡੇ ਸਾਹਮਣੇ ਆ ਹਰਪ੍ਰੀਤ ਸਿੰਘ ਜੀ, ਬੈਨਰ ਲੱਗੇ ਆ ਇਹਨਾਂ ਸਾਹਮਣੇ ਆ ਸਾਰੇ ਆਪਣੇ ਵੀਰ ਕੁਲਵਿੰਦਰ ਸਿੰਘ, ਜੋਗਿੰਦਰ ਸਿੰਘ, ਮਨਦੀਪ ਸਿੰਘ ਘੱਗ, ਪੰਮਾ ਘੱਗ, ਸਰਬਜੀਤ ਕਾਲੂ, ਮਲਕੀਤ ਘੱਗ, ਇਹਨਾਂ ਇਹਨਾਂ ਵੱਲੋਂ, ਸਾਰਿਆਂ ਵੱਲੋਂ।
ਬੈਨਰ ਲੱਗੇ, ਜੋਗਿੰਦਰ ਸਿੰਘ, ਇਹਨਾਂ ਵੱਲੋਂ।
ਤੇ ਇੱਧਰ ਆਪਣਾ ਬੈਨਰ ਲੱਗਾ ਜੀ, ਕੁਲਵਿੰਦਰ ਸਿੰਘ,
ਮਤਲਬ ਇਹ ਸਾਰੇ ਸਹਿਯੋਗੀ ਸੱਜਣ ਨੇ ਜੀ।
ਤੇ ਸ- ਆਹ ਸਾਰੇ ਸਹਿਯੋਗੀ ਸੱਜਣ ਹੈ ਜੀ ਆਪਣੇ, ਸਾਰਿਆਂ ਨੇ ਸਹਿਯੋਗ ਕੀਤਾ, ਸਾਰੇ ਵੀਰਾਂ ਭਰਾਵਾਂ ਨੇ ਸਹਿਯੋਗ ਕੀਤਾ, ਇਹਨਾਂ ਦੇ ਨਾਲ ਹੀ ਆਪਾਂ ਤੁਰਦੇ ਆ ਜੀ।
ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕਬੱਡੀ ਟੂਰਨਾਮੈਂਟ ਦੌਰਾਨ ਇੱਥੇ ਪਹੁੰਚੇ ਹੋ ਪਿੰਡ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋ ਹਰ ਸਾਲ ਜੋ ਟੂਰਨਾਮੈਂਟ ਦੌਲਤਪੁਰ ਘੱਗ ਪੰਚਾਇਤ ਵੱਲੋਂ ਕਰਾਇਆ ਜਾਂਦਾ ਹੈ, ਐਤਕਾਂ ਵੀ ਚੌਂਤੀਵਾਂ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ।
ਆ ਜਾਓ ਉੱਪਰ ਅੰਕਲ।
ਬੜੀ ਖੁਸ਼ੀ ਦੀ ਗੱਲ ਹੈ ਜਦੋਂ ਇਸ ਇਲਾਕੇ ਵਿੱਚ ਕੋਈ ਟੂਰਨਾਮੈਂਟ ਹੁੰਦਾ ਹੈ ਨਾ, ਤੇ ਚੰਗੇ ਚੰਗੇ ਪਲੇਅਰ ਆਉਂਦੇ ਨੇ ਤੇ ਹਾਜ਼ਰੀ ਭਰਦੇ ਨੇ। ਤੇ ਸੰਗਤਾਂ ਦਾ ਵੀ ਧੰਨਵਾਦ ਹੈ, ਸੱਜਣਾਂ ਦਾ ਵੀ ਧੰਨਵਾਦ ਹੈ ਜਿਹੜੇ ਪਹੁੰਚੇ ਨੇ ਪਿਆਰ ਨਾਲ। ਬੜਾ ਸਹਿਯੋਗ ਹੈ ਸਾਰਿਆਂ ਦਾ। ਜਿਹੜੀ ਕਮੇਟੀ ਹੈ ਨਾ, ਉਹਨਾਂ ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਇਹ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨ ਵਾਸਤੇ ਗੁਰੂ ਸਾਹਿਬ ਦਾ ਆਸਰਾ ਆਸਰਾ ਲਿਆ ਹੈ। ਸਾਹਿਬ ਜੀ ਕਿਰਪਾ ਕਰਨ ਖਿਡਾਰੀ ਪਹੁੰਚੇ ਨੇ ਤੇ ਖਿਡਾਰੀ ਵੀ ਜਿਹੜੇ ਨੇ ਸਮੇਂ ਸਿਰ ਆਉਣ, ਬੜੀ ਚੰਗੀ ਗੱਲ ਹੈ, ਕਿਉਂਕਿ ਹਨੇਰਾ ਪੈ ਜਾਂਦਾ ਕਈ ਵਾਰੀ, ਸਵਾਦ ਨਹੀਂ ਰਹਿ ਜਾਂਦਾ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ, ਸਾਰੇ ਮਾਈ ਭਾਈ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ ਹੈ। ਸੋਨੂੰ ਕਬੱਡੀ ਖਿਡਾਰੀ, ਅੰਤਰ ਕਬੱਡੀ ਖਿਡਾਰੀ ਜੋ ਕੈਨੇਡਾ ਬੈਠੇ ਹੋਏ ਨੇ, ਉਹਨਾਂ ਵੱਲੋਂ ਵੀ ਸਹਿਯੋਗ ਦਿੱਤਾ ਗਿਆ ਹੈ। ਕੋਈ ਮਾਇਆ ਦਾ ਵੀ ਸਹਿਯੋਗ ਦਿੱਤਾ ਹੈ। ਸ਼ੋਅ ਮੈਚ ਵਿੱਚ ਇਕੱਤੀ ਹਜ਼ਾਰ ਰੁਪਈਆ ਉਹਨਾਂ ਨੇ ਅਹ, ਸੇਵਾ ਕਰਨੀ ਹੈ। ਗੁਰੂ ਸਾਹਿਬ ਨੇ ਕਰਵਾਈ ਹੈ, ਉਹਨਾਂ ਨੇ ਆਪਣੀ ਕੀਤੀ, ਕਿਉਂ ਗੁਰੂ ਦੀ ਕਿਰਪਾ ਹੈ। ਮੈਂ ਗੁਰੂ ਤੋਂ ਬਗੈਰ ਕੋਈ ਗੱਲ ਹੀ ਨਹੀਂ ਕਰਦਾ, ਕਿਉਂਕਿ ਜੋ ਕਰਾਉਂਦਾ ਗੁਰੂ ਸਾਹਿਬ ਕਰਦਾ ਹੈ। ਸਿਹਤ ਵੀ ਮੇਰੀ ਗੁਰੂ ਸਾਹਿਬ ਨੇ ਠੀਕ ਕੀਤੀ ਹੈ। ਹੁਣ ਵੀ ਇੱਥੇ ਟੂਰਨਾਮੈਂਟ ਵੇਖਣ ਵਾਸਤੇ ਆਇਆ ਤੇ ਗੁਰੂ ਸਾਹਿਬ ਨੇ ਭੇਜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ, ਮੈਚ ਸਟਾਰਟ ਹੋ ਗਿਆ, ਇਸ ਤੋਂ ਬਾਅਦ ਕਰਦੇ ਹਾਂ ਜੀ।
ਬਹੁਤ ਵਧੀਆ ਮੈਚ ਦੀ ਸ਼ੁਰੂਆਤ ਹੋਈ ਹੈ। ਅੱਜ ਘੱਗ ਦੌਲਤਪੁਰ ਦੀ ਧਰਤੀ ਤੇ ਰੌਣਕਾਂ ਲੱਗੀਆਂ ਤੇ ਸਾਡੇ ਸਤਿਕਾਰਯੋਗ ਹਰਦੀਪ ਸਿੰਘ ਜੀ ਪੰਜਾਬ ਪੁਲਿਸ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਉਹਨਾਂ ਦਾ ਵੀ ਮੈਂ ਇੱਥੇ ਪਹੁੰਚਣ ਤੇ ਧੰਨ ਵੱਡੀ ਹਾਜ਼ਰੀ ਉਹਨਾਂ ਦੀ। ਇੱਧਰ ਗੱਲ ਕਰੀਏ ਆ ਜਿਹਨੇ ਹੁਸ਼ਿਆਰਪੁਰ ਦਾ ਸਾਰੀ ਸਾਰੀ ਮੇਘੋਵਾਲ ਦੇ ਲਾਗੇ ਪਿੰਡ ਸਗਬਰੂ ਦਾ ਆਹ ਲੱਕੀ ਨਸਰਾਲੇ ਵਾਲਾ ਖੇਡ ਮੈਦਾਨ ਦੇ ਵਿੱਚ ਆਪਣੇ ਹਿੱਸੇ ਦੀ ਪਹਿਲੀ ਰੇਡ ਪਾਉਣ ਵਾਸਤੇ ਵਾਧਾ ਹੋਇਆ। ਮਾਝੇ ਦੇ ਚਾਰ ਖਿਡਾਰੀ ਨੇ, ਮਾਝੇ ਤੇ ਦੁਆਬੇ ਦਾ ਪਹਿਲਾ ਮੈਚ ਘੱਗ ਦੌਲਤਪੁਰ ਦੀ ਧਰਤੀ ਹੈ। ਉਹ ਪੱਟ ਨੂੰ ਖਿੱਚ ਮਾਰੀ ਹੋਈ ਚੋਬਰ ਨੇ, ਵੇਖਾਂਗੇ ਵੀ ਗੱਲ ਕੀ ਬਣਦੀ ਹੈ ਕਿ ਖੁੱਚ ਪੁੱਟਣੀ ਤੇ ਕਬੱਡੀ ਵਿੱਚ ਲਾਉਣੀ ਹੈ ਬੜੀ ਔਖੀ ਢਾਕ ਮਿੱਤਰੋ। ਪਾਉਂਦਾ ਹਰੀਫ ਕਰੀ ਗੱਲ ਨਾਲ।
ਉਧਰ ਕਹਿੰਦੇ ਮੁੰਡਾ ਨੜਾ ਵਾਲੀ ਆ ਗਿਆ ਖੇਡ ਗਰਾਊਂਡ ਦੇ ਵਿੱਚ, ਸਾਵਲਾ ਜਿਹਾ ਰੰਗ ਹੈ। ਆ ਜੋਬਨ ਦੀ ਕਬੱਡੀ ਮੈਦਾਨ ਦੇ ਵਿੱਚ ਪੈਂਦੀ ਹੋਈ, ਇੱਕ ਕੰਨੀ ਦੇ ਕਰਨ ਹੈ, ਨਾਲ ਸਾਂਦਰੇ ਦਾ ਪ੍ਰਭ ਹੈ, ਆਹ ਨਾਲ ਝੂਰੀ ਹੈ, ਨਾਲ ਕਹਿੰਦੇ ਸ਼ਾਮ ਚੁਰਾਸੀ ਦਾ ਗੁਰੀ ਹੈ। ਚਾਰ ਲਾਫੀ ਨੇ ਸੂਸਾ ਦੀ ਟੀਮ ਆਹ ਫੋੜ ਟਰੈਕਟਰਾਂ ਦਾ ਜੇਤੂ ਹੈ ਕਰਨ, ਪਰ ਨੰਬਰ ਦੇ ਵਿੱਚ ਐਨ ਸਿਰੇ ਦੀਆਂ ਕਬੱਡੀਆਂ ਪਾ ਕੇ ਆਇਆ। ਇਹ ਪੰਜਾਬ ਦੇ ਵਿੱਚ ਬਹੁਤ ਘੱਟ ਖੇਡਦਾ, ਪਰ ਜਿੱਥੇ ਖੇਡਦਾ ਫਿਰ ਇਹਦੀ ਗੱਲ ਵੱਡੀ ਹੁੰਦੀ ਹੈ। ਇਹ ਗਾਂਧਰਾ ਬੜਾ ਸੁੱਖਾ ਆ, ਲੱਭੀ ਦਾ ਤਰਾਸ਼ਾ ਹੈ, ਪਰ ਲੱਗਦਾ ਵੀ ਲੱਭੀ ਸਿਆ ਅਗਲਿਆਂ ਨੇ ਕਹਿੰਦੇ ਚੰਦਰਿਆਂ ਨੇ ਸਿਰਾ।